ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਸਤਿਗੁਰੂ ਜੀ ਦਾ ਆਤਮ ਮੰਦਰ ਪੂਰਨ ਹੋ ਗਿਆ ਜਦੋਂ ਤਿਆਰ, ਅਰਸ਼ੋ ਦੇਵਤਿਆਂ ਫੁੱਲ ਵਰਸਾਏ, ਮਾਤ ਲੋਕ ਵਿੱਚ ਜੈ ਜੈਕਾਰ। ਮੰਦਰ ਗੁਰ ਦਾ ਤਿਆਰ ਹੋ ਗਿਆ, ਆਦਿ ਪੁਰਖ ਭਗਵਾਨ ਦੇ ਰੰਗ। ਗੁਰ ਪਰਮੇਸ਼ਵਰ ਪਾਤਸ਼ਾਹ ਪਿਆਰੇ, ਜੋ ਰਹਿਣ ਸਦਾ ਭਗਤਾਂ ਦੇ ਸੰਗ। ਜਿੱਥੇ ਕਰਦੇ ਜਾਤ ਭਗਤ ਜਨ ਸਤਿਗੁਰ ਜੀ ਦੇ ਸ਼ਰਧਾ ਰੱਖ। ਪੌਣਾ ਤੇ ਅਸਵਾਰ ਗੁਰੂ ਉਥੇ ਪਹੁੰਚ ਜਾਣ ਮਾਲਕ ਪ੍ਰਤੱਖ। ਲੰਗਰ ਪਾਣੀ ਛਕ ਕੇ ਸੰਗਤਾਂ ਕਰਨ ਤੁਰ ਪਈਆ ਜਦ ਵਿਸ਼ਰਾਮ। ਗੁਰ ਬੋਲੇ ਚੱਕ ਚੱਲ ਪੂਰਨ ਬੇਟਾ, ਆਪਾਂ ਵੀ ਕਰ ਲਈਏ ਆਰਾਮ। ਹੁਕਮ ਸੁਣਦਿਆਂ ਸਤਿਗੁਰ ਜੀ ਦਾ ਗੁਰ ਚਰਨਾਂ ਦਾ ਟਹਿਲੂ ਅਦਾਸ। ਚੌਰ ਕਰਿੰਦਾ ਗੁਰ ਨੂੰ ਪਹੁੰਚਾ ਜਿਸ ਥਾਂ ਗੁਰ ਦਾ ਆਸਣ ਖਾਸ। ਸਤਿਗੁਰ ਆਸਣ ਉੱਪਰ ਲੇਟੇ, ਦਾਸ ਗੁਰਾਂ ਨੂੰ ਮੁੱਠੀਆਂ ਭਰਦਾ। ਸਤਿਗੁਰ ਜੀ ਦੀ ਬਖਸ਼ਿਸ਼ ਸਦਕਾ ਆਪਣਾ ਜੀਵਨ ਰੌਸ਼ਨ ਕਰਦਾ। ਹੱਥ ਸਤਿਗੁਰ ਦੀ ਸੇਵਾ ਕਰਦੇ, ਰੂਹ ਨੂੰ ਮਿਲਦੇ ਪ੍ਰੇਮ ਹੁਲਾਰੇ। ਰੋਮ ਰੋਮ ਚਰਨਾਟਾ ਚਿੜੀ ਛਿੜਿਆ, ਬ੍ਰਹਮੰਡ ਦੇ ਕੁੱਲ ਦਿਸਣ ਨਜ਼ਾਰੇ। ਤਖਤਾਂ ਵਾਲੇ ਭਟਕ ਰਹੇ ਨੇ ਪਾਰੇ ਵਾਂਗਰ ਦਿਲ ਪਏ ਹਿਲਦੇ। ਗੁਰ ਦੀ ਸੇਵਾ ਸਵਰਗ ਦੀ ਪੌੜੀ, ਇਹ ਰੁਤਬੇ ਬਾਝ ਨਾ ਕਰਮਾ ਮਿਲਦੇ। ਲੰਮੇ ਪੈ ਗੁਰ ਉੱਠ ਕੇ ਬਹਿ ਗਏ, ਪਤਾ ਨਹੀਂ ਕੀ ਦਿਲ ਵਿੱਚ ਆਇਆ। ਲੈ ਕੇ ਗੁਰ ਗਲਵੱਕੜੀ ਅੰਦਰ ਮੱਥਾ ਚੁੰਮਿਆ, ਫਿਰ ਸੇਵਕ ਨੂੰ ਇਉਂ ਫਰਮਾਇਆ, ਮੇਰੇ ਜੁਗਾ ਜੁਗਾ ਦੇ ਦਿਲ ਦੇ ਮਹਿਰਮ ਜੀਵਨ ਸਾਥੀ ਪੂਰਨ ਪਿਆਰੇ, ਆਦਿ ਕਵੀ ਦੀ ਬਖਸ਼ਿਸ਼ ਸਦਕਾ ਕਾਵੀ ਰਤਨਾਂ ਦੇ ਨਾਲ ਸ਼ਿੰਗਾਰੇ। ਤੂੰ ਜੋ ਰਚਿਆ ਗ੍ਰੰਥ ਕੌਮ ਲਈ ਆਦਿ ਪੁਰਖ ਦੇ ਹੁਕਮ ਅਨੁਸਾਰ, ਜਿਸ 'ਚ ਦਿਸਦਾ ਆਦਿ ਸਮੇਂ ਤੋਂ ਆਦਿਵਾਸੀਆਂ ਦਾ ਕਿਰਦਾਰ, ਕਿਵੇਂ ਝੱਲੇ ਆਦਿਵਾਸੀਆਂ ਜ਼ਬਰ ਜ਼ੁਲਮ ਅਤੇ ਅਤਿਆਚਾਰ। ਫੁੱਲ ਸਮਝ ਕੇ ਸਹਿੰਦੇ ਰਹੇ ਕਿੰਜ ਹਿੱਕਾਂ ਤੇ ਪੱਥਰਾਂ ਦੇ ਵਾਰ, ਕਿੰਜ ਕੁਲਚੇ ਗਏ ਆਦਿਵਾਸੀਏ ਮਾਲਕ ਹੋ ਗਏ ਕਿੰਜ ਗੁਲਾਮ। ਤਖਤਾਂ ਤੇ ਕਿੰਜ ਡਾਕੂ ਬਹਿ ਗਏ, ਪਿੰਜਰੀ ਪੈ ਗਏ ਕਿੰਜ ਵਰਿਆਮ। ਗ੍ਰੰਥ ਤੇਰੇ ਦਾ ਇੱਕ ਇੱਕ ਅੱਖਰ ਬਖਸ਼ ਰਿਹਾ ਜ਼ਿੰਦਗੀ ਦੀ ਲੋ। ਅੱਖਰਾਂ ਅੰਦਰ ਭਰ ਭਰ ਰੱਖੀ ਕਲਮ ਤੇਰੀ ਚੰਗਿਆੜੇ ਜੋ। ਗਰਮ ਤੇਰੇ ਸ਼ਬਦਾਂ ਨੇ ਕਰਨਾ ਜੁਗਾ ਜੁਗਾ ਦਾ ਜੰਮਿਆ ਖੂਨ।
ਆਦਿਵਾਸੀਏ ਫਿਰ ਜਾਗਣਗੇ, ਗ੍ਰੰਥ ਤੇਰੇ ਦਾ ਸੁਣ ਮਜਮੂਨ। ਆਦਿਵਾਸੀਆਂ ਦੇ ਦਿਲ ਅੰਦਰ ਇਹ ਜੋ ਭਿਆਨਕ ਦਿਸਣ ਧਰਾਟਾ, ਆਪਣਾ ਮੂਲ ਪਛਾਣਨ ਬਾਝੋਂ ਜਥੇਬੰਦੀ ਦੀ ਇਹ ਕੁੱਲ ਘਾਟਾ। ਸਾਡਾ ਅਨੁਭਵ ਦੱਸਦਾ ਸਾਨੂੰ ਹੁਣ ਰਹਿਮਤ ਦੀ ਬਰਸਾਤ ਹੋਏਗੀ। ਰਾਤ ਜ਼ੁਲਮ ਦੀ ਮੁੱਕਣ ਵਾਲੀ ਹੁਣ ਖੁਸ਼ੀਆਂ ਦੀ ਪ੍ਰਭਾਤ ਹੋਏਗੀ। ਝੁੱਗੀਆਂ ਦੇ ਕੱਖ ਛਾ ਜਾਵਣਗੇ ਹੁਣ ਹੋ ਕੇ ਇੱਕ ਮਰਦ ਮਹੱਲਾ। ਮਰਦ ਅਗੰਮੜੇ ਜਾਗ ਪਏ ਨੇ, ਇਹਨਾਂ ਨਹੀਂ ਹੁਣ ਰਹਿਣਾ ਸੁੱਤੇ। ਇਹ ਬੁਲਬੁਲੇ ਪਾਣੀਆਂ ਦੇ ਹੁਣ ਛਾਉਣਾ ਚਾਹੁਣ ਤੂਫਾਨਾਂ ਉੱਤੇ। ਕਿਣਕੇ ਕਿਣਕੇ ਇੱਕ ਮੁੱਠ ਹੋ ਕੇ ਇਹਨਾਂ ਕਰਨਾ ਰਾਜ ਚਟਾਨਾਂ ਉੱਤੇ। ਦਿੱਤਾ ਏ ਖੂਨ ਆਜ਼ਾਦੀ ਲਈ ਜੋ ਉਹ ਕਿਰਤੀਆਂ ਨੂੰ ਬਲਵਾਨਾ ਕਰੇਗਾ। ਅੰਬੇਦਕਰ ਡਾਕਟਰ ਦਾ ਬਣਿਆ ਹੁਣ ਪੂਰੇ ਚਾਅ ਵਿਧਾਨ ਕਰੇਗਾ। ਯੁੱਗ ਪੁਰਸ਼ ਅੰਬੇਦਕਰ ਦੇ ਹੁਣ ਪੂਰੇ ਕੁੱਲ ਫਰਮਾਨ ਹੋਣਗੇ। ਧੱਕਿਆਂ ਨਾਲ ਪਛਾੜੇ ਗਏ ਜੋ ਉਹ ਹੁਣ ਸਮਿਆਂ ਦੇ ਖਾਨ ਹੋਣਗੇ। ਆਦਿ ਸਮੇਂ ਜੋ ਰਚਨਾ ਰਚੀਆਂ ਰਿਸ਼ੀਆਂ ਮੁਨੀਆਂ ਸ਼ਕਤੀਵਾਨਾਂ, ਉਹ ਸਭ ਲਿਖਤਾ ਜੁਗ ਗਰਦੀ ਵਿੱਚ ਸਾਬੀ ਅਮੋਲ ਨਾ ਸ਼ਰਧਾਵਾਨਾ। ਜੋਤਿਸ਼ ਵਿਦਿਆ ਗ੍ਰਹਿ ਨਛੱਤਰ ਅਰਸ਼ ਫਰਸ਼ ਦੇ ਕੁੱਲ ਖਜ਼ਾਨੇ, ਆਦਿਵਾਸੀ ਵਿਦਵਾਨਾਂ ਦਿੱਤੇ ਮਾਨਵਤਾ ਨੂੰ ਜੋ ਉੱਤਮ ਨਜ਼ਰਾਨੇ। ਰੀਤਾਂ ਰਸਮਾਂ ਵਿਆਹ ਸੰਗਰਾਂਦਾਂ ਜਨਮ ਮਰਨ ਦੇ ਕੁੱਲ ਫਰਮਾਨ, ਸਮਿਆਂ ਦੀ ਗਰਦਿਸ਼ ਵਿੱਚ ਲੁਕ ਗਿਆ ਆਦਿਵਾਸੀ ਸਭਿਅਤਾ ਦਾ ਮਾਣ। ਪਰ ਜਗਤ ਪਿਤਾ ਬ੍ਰਹਿਮੰਡ ਦੇ ਮਾਲਕ ਸਰਬ ਕਲਾ ਪੂਰਨ ਸਮਰੱਥ ਵਾਲਮੀਕ ਭਗਵਾਨ ਪ੍ਰਭੂ ਖੁਦ ਆਦਿ ਕਵੀ ਹੋ ਕੇ ਪ੍ਰਤੱਖ, ਤੈਥੋਂ ਗ੍ਰੰਥ ਲਿਖਾ ਲਿਆ ਕੌਮੀ ਇਹ ਆਦਿਵਾਸੀਆਂ ਦਾ ਇਤਿਹਾਸ। ਇਹ ਕੌਮੀ ਵਿਰਸਾ ਆਦਿ ਸਮੇਂ ਦਾ ਆਦਿਵਾਸੀ ਜੀਵਨ ਦੀ ਰਾਸ, ਤੂੰ ਰਚ ਕੇ ਪੂਰਨ ਗ੍ਰੰਥ ਕੌਮ ਦਾ ਕਰ ਦਿੱਤਾ ਹੈ ਅਮਰ ਸਮਾਜ। ਆਦਿਵਾਸੀਆਂ ਦੇ ਸਿਰ ਧਰਿਆ ਕਲਮ ਤੇਰੀ ਇਹ ਸੁੰਦਰ ਤਾਜ, ਸ਼ਬਦ ਗੁਰੂ ਦੀ ਮਹਿਮਾ ਲਿਖ ਕੇ ਪੂਰਨ ਕੀਤੀ ਤੂੰ ਜੋ ਥੋੜ। ਆਦਿ ਪੁਰਖ ਭਗਵਾਨ ਦੇ ਚਰਨੀ ਦਿੱਤੀ ਹੈ ਮਨੁੱਖਤਾ ਨੂੰ ਜੋੜ। ਵਿਆਹ ਸੰਗਰਾਂਦਾ ਜਨਮ ਮਰਨ ਦੀਆਂ ਰੀਤਾਂ ਰਸਮਾਂ ਲੋੜ ਅਨੁਸਾਰ, ਸਾਦੀ ਬੋਲੀ ਸਰਲ ਭਾਸ਼ਾ ਵਿੱਚ ਤੂੰ ਲਿਖੀਆਂ ਕੁੱਲ ਨੰਬਰਵਾਰ। ਦੇ ਕੇ ਖੂਨ ਜਿਗਰ ਦਾ ਸੁੱਚਾ ਤੂੰ ਪ੍ਰੀਤ ਨਿਭਾਈ ਕੌਮ ਦੇ ਨਾਲ। ਚੰਦ ਦੂਜ ਦਾ ਜਿਵੇਂ ਵੱਧਦਾ ਤੇਰਾ ਉਂਝ ਵਧੂ ਇਕਬਾਲ।
ਤੂੰ ਦਰਦੀ ਬਣਿਆ ਕੌਮ ਦਾ ਹਿਰਦਿਓ ਤਨੋ ਮਨੋ ਸੁੱਚਾ ਅੰਗਪਾਲ। ਤੇਰਾ ਸੂਰਜ ਵਾਂਗ ਹੋ ਚਮਕਦਾ ਸਦਾ ਸਦੀਵੀਂ ਜਾਹੋ ਜਲਾਲ। ਇਹ ਸਾਡੀ ਅਸ਼ੀਰਵਾਦ ਹੈ, ਸ਼ੁਭ ਇੱਛਾ ਦੇ ਸੰਗ ਵਰਦਾਨ। ਤੈਨੂੰ ਪੂਰਨ ਰਿੱਧੀਆਂ ਸਿੱਧੀਆਂ ਗੁਰੂ ਵਾਲਮੀਕ ਬਖਸ਼ੇ ਭਗਵਾਨ।